Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ 'ਚ ਲੈ ਕੇ ਅਸੀਂ ਹਾਜ਼ਰ ਹੋਏ ਹਾਂ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਜਿਨ੍ਹਾਂ ਦਾ ਪਰਿਵਾਰ ਜਿਨ੍ਹਾਂ ਦਾ ਵੀ ਪਰਿਵਾਰ ਸਾਰੇ ਖੇਰੂ ਖੇਰੂ ਹੋਇਆ ਹੋਵੇ, ਪੂਰਾ ਪਰਿਵਾਰ ਅਲੱਗ ਹੋ ਗਿਆ ਹੋਵੇ, ਵਿਛੜ ਗਿਆ ਹੋਵੇ, ਜਿੱਦਾਂ ਕੋਈ ਕਿਸੇ ਦੇ ਨਾਲ ਇੱਕ ਦੂਜੇ ਨੂੰ ਬੋਲਚਾਲ ਨਾ ਰੱਖਦਾ ਹੋਵੇ, ਬੁਲਾਉਂਦਾ ਨਾ ਹੋਵੇ, ਸਾਰਾ ਪਰਿਵਾਰ ਬਿਖਰਿਆ ਹੋਵੇ, ਉਹਨੂੰ ਜੋੜਨ ਵਾਸਤੇ ਅੱਜ ਇੱਕ ਤੁਹਾਨੂੰ ਢਾਲਾ ਦੇਵਾਂਗੇ ਕਿ ਬਿਖਰਿਆ ਪਰਿਵਾਰ ਜੋੜਨ ਵਾਸਤੇ ਇਹ ਢਾਲਾ ਆ। ਇਸ ਢਾਲੇ ਦੇ ਨਾਲ ਤੁਹਾਡਾ ਸਾਰਾ ਪਰਿਵਾਰ ਇਕੱਠ ਇਕੱਠਾ ਹੋ ਜਾਏਗਾ ਤੇ ਇਹ ਢਾਲਾ ਬਹੁਤ ਹੀ ਜ਼ਬਰਦਸਤ ਢਾਲਾ ਆ ਦੋਸਤੋ। ਜੇ ਤੁਸੀਂ ਕਰ ਲਿਆ ਤਾਂ ਤੁਹਾਡੇ ਸਾਰੇ ਪਰਿਵਾਰ ਦੇ ਵਿੱਚ ਏਕਾ ਬਣਿਆ ਰਹੂਗਾ ਔਰ ਜਿੰਨੇ ਵੀ ਤੁਹਾਡੇ ਰਿਸ਼ਤੇਦਾਰ ਸ਼ਰੀਕਾ ਜਿਹਨਾਂ ਤੁਹਾਨੂੰ ਮੂੰਹ ਨਹੀਂ ਲਾਉਂਦੇ ਹੋਣਗੇ, ਉਹ ਸਾਰੇ ਇੱਕ ਹੋ ਜਾਣਗੇ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਓ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣਗੀਆਂ। ਹੁਣ ਗੱਲ ਕਰਦੇ ਹਾਂ ਜੀ ਇਸ ਢਾਲੇ ਬਾਰੇ, ਜਿਹੜਾ ਕਿ ਪਰਿਵਾਰ ਨੂੰ ਇਕੱਠੇ ਕਰਨ ਵਾਲਾ ਢਾਲਾ ਆ। ਤਾਂ ਦੋਸਤੋ, ਸਾਨੂੰ ਕੁਝ ਦਿਨ ਪਹਿਲਾਂ ਇੱਕ ਪਰਿਵਾਰ ਨੇ ਸਾਨੂੰ ਕਿਹਾ ਸੀਗਾ ਕਿ ਸਾਡੇ ਪਰਿਵਾਰ ਦੇ ਵਿੱਚ ਸਾਡਾ ਰਿਸ਼ਤੇਦਾਰੀ ਪਹਿਲਾਂ ਬਹੁਤ ਵੱਡੀ ਸੀ, ਹੁਣ ਸਾਨੂੰ ਕੋਈ ਬੁਲਾਉਂਦਾ ਵੀ ਨਹੀਂ ਗਾ। ਜਿੱਥੇ ਵੀ ਅਸੀਂ ਜਦੋਂ ਵੀ ਜਾਂਦੇ ਹਾਂ, ਨਾ ਤਾਂ ਅਸੀਂ ਕਿਸੇ ਤੋਂ ਕੋਈ ਪੈਸਾ ਧੇਲਾ ਮੰਗਦੇ ਹਾਂ, ਸਿਰਫ ਅਸੀਂ ਇਹ ਕਹਿੰਦੇ ਹਾਂ ਕਿ ਚਲੋ ਸਾਨੂੰ ਸਾਰੇ ਆਪਣੇ ਰਿਸ਼ਤੇਦਾਰ ਸਾਨੂੰ ਮਿਲਣ, ਆਪਣੇ ਨਾਲ ਏਕਾ ਰਹਿਣ। ਤੇ ਕਹਿੰਦੇ ਸਾਨੂੰ ਬਿਲਕੁਲ ਮੂੰਹ ਨਹੀਂ ਲਾਉਂਦੇ, ਸਾਡੇ ਤੋਂ ਪਰੇ ਹੋ ਗਏ ਆ। ਤੇ ਕੋਈ ਸਾਨੂੰ ਐਸਾ ਉਪਾਅ ਦੱਸੋ ਜਿਹਦੇ ਨਾਲ ਸਾਡਾ ਸਾਰਾ ਪਰਿਵਾਰ ਫਿਰ ਤੋਂ ਇੱਕ ਅਸੀਂ ਹੋ ਜਾਈਏ, ਤਾਂ ਸਾਰੇ ਅਸੀਂ ਇਕੱਠੇ ਹੋ ਕੇ ਪਹਿਲਾਂ ਵਾਂਗੂ ਪਿਆਰ ਸਾਡਾ ਬਣ ਜਾਵੇ। ਤੇ ਅਸੀਂ ਉਹਨਾਂ ਨੂੰ ਇਹ ਜਿਹੜਾ ਢਾਲਾ ਦਿੱਤਾ ਸੀਗਾ ਤੇ ਉਹਨਾਂ ਦੇ ਨਾਲ ਜਦੋਂ ਇਹਨਾਂ ਨੇ ਉਹਨਾਂ ਨੇ ਢਾਲਾ ਕੀਤਾ ਤੇ ਇਹਦਾ ਦੋ ਸ਼ਨੀਵਾਰ ਹੀ ਕੀਤਾ ਸੀਗਾ ਤੇ ਦੋ ਸ਼ਨੀਵਾਰਾਂ ਦੇ ਵਿੱਚ ਹੀ ਉਹਨਾਂ ਨੂੰ ਜਿਹੜਾ ਕਿ ਉਹਨਾਂ ਦੇ ਰਿਸ਼ਤੇਦਾਰਾਂ ਦੇ ਫੋਨ ਆਉਣੇ ਸ਼ੁਰੂ ਹੋ ਗਏ ਸੀ। ਤਾਂ ਦੋਸਤੋ, ਇਸ ਕਰਕੇ ਅਸੀਂ ਤੁਹਾਨੂੰ ਇਹ ਹਮੇਸ਼ਾ ਇਹੀ ਗੱਲ ਕਹਿੰਦੇ ਹਾਂ ਕਿ ਜਿਹੜੇ ਸਾਡੇ ਢਾਲੇ ਦਿੱਤੇ ਹੁੰਦੇ ਆ, ਉਹ ਕਦੀ ਵੀ ਖਾਲੀ ਨਹੀਂ ਜਾਂਦੇ, ਵਿਅਰਥ ਨਹੀਂ ਜਾਂਦੇ। ਜਿਹੜੇ ਵੀ ਸਾਡੀ ਸਾਡੇ ਕਿਸੇ ਵੀ ਢਾਲੇ ਨੂੰ ਸੱਚੀ ਸ਼ਰਧਾ ਤੇ ਸੱਚੀ ਭਾਵਨਾ ਦੇ ਨਾਲ ਕਰਦਾ ਆ, ਉਹਨੂੰ ਲਾਭ ਤੇ ਮਿਲਦਾ ਹੀ ਮਿਲਦਾ ਆ। ਤੇ ਤੁਸੀਂ ਇਸ ਚੀਜ਼ ਦਾ ਫਾਇਦਾ ਜ਼ਰੂਰ ਚੱਕਿਆ ਕਰੋ, ਕਿਸੇ ਦੇ ਪਿੱਛੇ ਨਾ ਲੱਗੋ, ਕਿਉਂ ਕਰਕੇ ਇਹ ਚੀਜ਼ਾਂ ਬਹੁਤ ਹੀ ਜ਼ਰੂਰੀ ਆ ਸੁਣਨੀਆਂ। ਇੱਕ ਤੁਹਾਨੂੰ ਹੋਰ ਮੈਸੇਜ ਦੇਣਾ ਸੀ ਕਿ ਸਾਡਾ ਜਿਹੜਾ ਪੇਜ ਹੈ ਪੀਰੀ ਫਕੀਰੀ Peeri Fakiri Rang ਦੇ ਨਾਮ ਦਾ, ਉਹ ਸਾਡਾ ਫੇਕ ਹੋ ਚੁੱਕਾ, ਹੈਕ ਕਿਸੇ ਨੇ ਕਰ ਲਿਆ ਤੇ ਹੈਕ ਕਰਕੇ ਉਹ ਕੋਈ ਗੰਦੀਆਂ ਮੰਦੀਆਂ ਵੀਡੀਓ ਉੱਤੇ ਪਾ ਰਹੇ ਨੇ ਤੇ ਤੁਸੀਂ ਉਹਨੂੰ ਬਿਲਕੁਲ ਵੀ ਲਾਈਕ ਜਾਂ ਕੋਈ ਉਹਨੂੰ ਫੋਲੋ ਨਾ ਕਰੋ, ਬੇਸ਼ੱਕ ਉਹਨੂੰ ਅਨਫੋਲੋ ਕਰ ਦਿਓ, ਕਿਉਂ ਕਰਕੇ ਹੁਣ ਉਹ ਸਾਡੇ ਕੋਲ ਐਕਸੈਸ ਵੀ ਨਹੀਂ ਉਹਦਾ ਹੈਗਾ ਤੇ ਨਾ ਹੀ ਸਾਨੂੰ ਪਤਾ ਵੀ ਉਹ ਕੌਣ ਪੋਸਟਾਂ ਪਾ ਰਹੇ ਆ। ਤੇ ਇਸ ਕਰਕੇ ਉਹਨੂੰ ਬਿਲਕੁਲ ਤੁਸੀਂ ਅਨਫੋਲੋ ਹੀ ਕਰ ਛੱਡੋ। ਬਾਕੀ ਦੇਖਦੇ ਹਾਂ, ਅਸੀਂ ਪ੍ਰੋਸੈਸ ਦੇ ਵਿੱਚ ਲੱਗੇ ਹੋਏ ਹਾਂ, ਜੇ ਸਾਨੂੰ ਐਕਸੈਸ ਮਿਲ ਗਿਆ ਤਾਂ ਫਿਰ ਅਸੀਂ ਕਰਾਂਗੇ, ਪਰ ਹਜੇ ਸਾਡੇ ਦੇ ਕੋਲ ਉਹਦਾ ਕੋਈ ਐਕਸੈਸ ਨਹੀਂ ਹੈਗਾ। ਤੇ ਗੋ ਦੋਸਤੋ, ਇਹ ਜਿਹੜਾ ਢਾਲਾ ਆ, ਹੁਣ ਸੁਣ ਲਓ ਕੀ ਕਰਨਾ ਆ।
ਇੱਕ ਤੁਸੀਂ ਜੁੱਟ ਲੈਣਾ, ਜੁੱਟ ਜੁੱਟ ਲੈਣਾ ਪੂਰਾ ਸਬੂਤਾ, ਠੀਕ ਹੈ। ਉਸ ਜੁੱਟ ਦੇ ਵਿੱਚ ਇੱਕ ਛੇਕ ਕਰ ਲੈਣਾ ਤੁਸੀਂ ਥੋੜ੍ਹਾ ਜਿਹਾ ਉੱਪਰੋਂ ਛੇਕ ਕਰਕੇ ਉਸ ਜੁੱਟ ਦੇ ਵਿੱਚ ਤੁਸੀਂ ਕੀ ਕਰਨਾ, ਇੱਕ ਕਾਗਜ਼ ਦੇ ਵਿੱਚ, ਸਾਫ਼ ਸਫੇਦ ਕਾਗਜ਼ ਦੇ ਉੱਤੇ, ਕੋਰੇ ਕਾਗਜ਼ ਦੇ ਉੱਤੇ ਜਿੰਨੇ ਵੀ ਤੁਹਾਡੇ ਜੀਅ ਸੀਗੇ ਜਿਹੜੇ ਤੁਹਾਨੂੰ ਬੁਲਾਉਂਦੇ ਨਹੀਂ, ਜਿੰਨੇ ਵੀ ਤੁਹਾਡੇ ਰਿਸ਼ਤੇਦਾਰ ਆ, ਉਹ ਸਾਰਿਆਂ ਦੇ ਨਾਂ ਲਿਖ ਲੈਣੇ। ਜਿੰਨੇ ਵੀ ਤੁਹਾਡੇ ਪਰਿਵਾਰ ਦੇ ਜੀਅ ਸੀ ਜਿਹੜੇ ਤੁਹਾਨੂੰ ਬੁਲਾਉਂਦੇ ਨਹੀਂ, ਜਿਹਨਾਂ ਨਾਲ ਤੁਹਾਡਾ ਬਹੁਤ ਪਿਆਰ ਸੀ, ਉਹਨਾਂ ਦੇ ਨਾਂ ਲਿਖ ਕੇ ਉਹ ਪਰਚੀ ਨੂੰ ਤੁਸੀਂ ਉਸ ਛੇਕ ਰਾਹੀਂ ਉਹਦੇ ਵਿੱਚ ਜੁੱਟ ਦੇ ਵਿੱਚ ਪਾ ਦੇਣਾ। ਉਹਦੇ ਵਿੱਚ ਤੁਸੀਂ ਦੇਸੀ ਖੰਡ ਪਾਣੀ, ਜਿਹੜੀ ਬੂਰਾ ਖੰਡ ਜਿਹਨੂੰ ਕਹਿੰਦੇ ਨਾ, ਉਹ ਪਾਉਣੀ ਹੈ। ਬੂਰਾ ਖੰਡ ਭਰ ਦਿਓ ਉਹਦੇ ਵਿੱਚ, ਬੂਰਾ ਖੰਡ ਪਾ ਦਿਓ, ਵਿੱਚ ਸ਼ਹਿਦ ਪਾ ਦਿਓ, ਠੀਕ ਹੈ ਜੀ। ਬੂਰਾ ਖੰਡ ਤੇ ਸ਼ਹਿਦ ਪਾ ਕੇ ਉਸ ਜੁੱਟ ਨੂੰ ਤੁਸੀਂ ਸ਼ਨੀਵਾਰ ਵਾਲੇ ਦਿਨ ਸਵੇਰੇ ਸਵੇਰੇ ਜਾ ਕੇ ਕਾਢਿਆਂ ਦੇ ਭੌਣ ਦੇ ਕੋਲ, ਜਿੱਥੇ ਕਾਢਿਆਂ ਦਾ ਭੌਣ ਆ, ਉਹ ਤੋਂ ਥੋੜ੍ਹਾ ਜਿਹਾ ਹਟ ਕੇ ਉਹਨੂੰ ਗੱਡ ਦੇਣਾ ਜਾ ਕੇ, ਠੀਕ ਹੈ। ਉਹਨੂੰ ਗੱਡ ਦੇਣਾ ਜੁੱਟ ਨੂੰ। ਤੁਸੀਂ ਇਹ ਜਿਹੜਾ ਢਾਲਾ ਆ, ਜਿਹੜਾ ਇਹ ਜੁੱਟ ਆ, ਪੰਜ ਸ਼ਨੀਵਾਰ ਲਗਾਤਾਰ ਕਰਨਾ ਹੈ, ਠੀਕ ਹੈ। ਤੇ ਤੁਸੀਂ ਪੰਜ ਸ਼ਨੀਵਾਰ ਇਹਦਾ ਕਰਕੇ ਦੇਖੋ, ਇਹਦਾ ਰਿਜ਼ਲਟ ਇੰਨਾ ਕੁ ਪਾਵਰਫੁੱਲ ਹੈ, ਇੰਨਾ ਕੁ ਜ਼ਬਰਦਸਤ ਆ, ਜਿਹਦਾ ਮੈਂ ਜਿਹਨੂੰ ਮੈਂ ਬਿਆਨ ਵੀ ਨਹੀਂ ਕਰ ਸਕਦਾ। ਤੁਸੀਂ ਆਪ ਦੇਖੋਗੇ ਇਹਦਾ ਰਿਜ਼ਲਟ ਕਿੱਦਾਂ ਦਾ ਜ਼ਬਰਦਸਤ ਮਿਲਦਾ ਆ। ਤੇ ਇਹ ਜਿਹੜਾ ਢਾਲਾ ਆ, ਬਹੁਤ ਬਾਕਮਾਲ ਢਾਲਾ, ਜਿਹਨੂੰ ਕਹਿੰਦੇ ਕਿ ਬੰਦਾ ਖੁਸ਼ ਕਰਨ ਵਾਲਾ, ਰੂਹ ਖੁਸ਼ ਕਰਨ ਵਾਲਾ ਢਾਲਾ ਇਹ। ਇਹਨੂੰ ਤੁਸੀਂ ਕਰ ਲਿਓ, ਸ਼ਨੀਵਾਰ ਨੂੰ ਤੁਸੀਂ ਕਰਨਾ ਹੈ। ਜਿਹੜੇ ਵੀ ਦੇਵੀ ਦੇਵਤੇ ਨੂੰ, ਜਿਹਨੂੰ ਵੀ ਤੁਸੀਂ ਮੰਨਦੇ ਹੋਵੋ, ਪਹਿਲਾਂ ਤਾਂ ਜੁੱਟ ਤਿਆਰ ਕਰ ਲੈਣਾ। ਜੁੱਟ ਤਿਆਰ ਕਰਨ ਤੋਂ ਬਾਅਦ ਜਿਹਨੂੰ ਵੀ ਤੁਸੀਂ ਮੰਨਦੇ ਹੋ, ਚਾਹੇ ਮਾਤਾ ਨੂੰ ਮੰਨਦੇ ਹੋ, ਚਾਹੇ ਪੀਰਾਂ ਫਕੀਰਾਂ ਨੂੰ ਮੰਨਦੇ ਹੋ, ਜਿਨ੍ਹਾਂ ਨੂੰ, ਜਿਸ ਰੱਬ ਨੂੰ ਵੀ ਤੁਸੀਂ ਮੰਨਦੇ ਹੋ, ਜਿਨ੍ਹਾਂ ਦੀ ਵੀ ਤੁਸੀਂ ਭਗਤੀ ਕਰਦੇ ਹੋ, ਉਹਨਾਂ ਦਾ ਨਾਂ ਲੈ ਕੇ ਨਾਂ ਲੈ ਕੇ ਉਹਨਾਂ ਨੂੰ ਫਰਿਆਦ ਕਰਨੀ ਹੈ ਕਿ ਸਾਡੇ ਹੇ ਪਰਵਰਦਿਗਾਰ, ਹੇ ਮਾਲਕ, ਜਿਹੜਾ ਵੀ ਸਾਡਾ ਇਹ ਪਰਿਵਾਰ ਬਿਖਰਿਆ, ਇਕੱਠਾ ਹੋ ਜਾਵੇ। ਬਸ ਇੰਨੀ ਬੇਨਤੀ ਕਰਕੇ ਜਿਹੜਾ ਜੁੱਟ ਆ ਉਹ ਕਾਢਿਆਂ ਦੇ ਭੌਣ ਤੇ ਤੁਸੀਂ ਦਬਾ ਦੇਣਾ ਜਾ ਕੇ ਕੋਲ, ਬਸ ਕੰਮ ਤੁਹਾਡਾ ਫਤਿਹ ਹੋ ਜਾਣਾ। ਤਾਂ ਦੋਸਤੋ, ਇਹੀ ਸਾਡੀ ਵੀਡੀਓ ਸੀਗੀ। ਦੋਸਤੋ, ਜੇ ਚੰਗੀ ਲੱਗੀ ਆ ਇਹਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਬਹੁਤ ਮਿਹਨਤ ਨਾਲ ਅਸੀਂ ਬਣਾਉਂਦੇ ਹਾਂ ਹਰ ਚੀਜ਼ ਨੂੰ। ਤਾਂ ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।